ਅੱਜ ਪੁਲਿਸ ਅਤੇ ਪਬਲਿਕ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਨੂੰ ਸਹਿਯੋਗ ਕਰਨ ਸੰਬੰਧੀ ਚਲਾਈ ਗਈ ਮੁਹਿੰਮ ਤਹਿਤ ਪਿੰਡ ਭਾਰ ਸਿੰਘਪੁਰਾ ਦੇ ਵਸਨੀਕ ਮਾਸਟਰ ਅਮਰੀਕ ਸਿੰਘ ਇੰਗਲੈਂਡ ਅਤੇ ਪਿਆਰਾ ਸਿੰਘ ਇੰਗਲੈਂਡ ਵੱਲੋਂ ਲਗਭਗ 45,000 ਰੁਪਏ ਭੇਜੇ ਸਨ, ਜੋ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਸੀਤਾਰਾਮ ਪੁੱਤਰ ਸ਼ਿੰਗਾਰਾ ਰਾਮ ਵਾਸੀ ਪਿੰਡ ਢੱਕ ਮਜਾਰਾ ਨੂੰ ਦਿੱਤੇ ਗਏ, ਜਿਸ ਦਾ ਮਕਾਨ ਭਾਰੀ ਬਾਰਿਸ਼ ਕਾਰਨ ਡਿੱਗ ਗਿਆ ਸੀ ਅਤੇ ਮਕਾਨ ਡਿੱਗਣ ਕਰਕੇ ਸੀਤਾਰਾਮ ਦੇ ਕਾਫੀ ਸੱਟਾਂ ਵੀ ਲੱਗੀਆਂ ਸਨ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
NRI ਵੀਰਾਂ ਦਾ, ਅਮਰੀਕ ਸਿੰਘ ਜੀ ਤੇ ਪਿਆਰਾ ਸਿੰਘ ਜੀ ਦਾ, ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ। ਅਸੀਂ ਤਹਿ ਦਿਲੋਂ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਔਖੇ ਸਮੇਂ ਗਰੀਬ ਬੰਦੇ ਦੀ ਬਾਂਹ ਫੜੀ।
ਅੱਜ ਸ਼੍ਰੀ ਅੰਬੇਦਕਰ ਜੀ ਦੇ ਪ੍ਰੈਸ ਕਲੱਬ ਵੱਲੋਂ ਡਾਕਟਰ ਰਾਣਾ ਜਿਹੜੇ ਉਹਦੇ ਪ੍ਰਧਾਨ ਨੇ, ਉਹਨਾਂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਅਤੇ ਅਮਰੀਕਾ ਦੇ ਵਿੱਚ ਦੋ NRI ਜਿਹੜੇ ਰਹਿ ਰਹੇ ਨੇ, ਮਾਸਟਰ ਅਮਰੀਕ ਸਿੰਘ ਹੋਣੀ, ਉਹਨਾਂ ਵੱਲੋਂ ਇੱਕ ਜਿਹੜਾ ਦੌਰਾਨੇ ਜਿਹੜਾ ਬਹੁਤ ਜ਼ਿਆਦਾ ਬਾਰਿਸ਼ ਅਤੇ ਹੜ੍ਹਾਂ ਦੇ ਦੌਰਾਨ ਇੱਕ ਘਰ ਸੀ ਜਿਹੜਾ ਕਿ ਡਿੱਗ ਪਿਆ ਸੀ, ਉਹਦਾ ਕਾਫੀ ਨੁਕਸਾਨ ਹੋਇਆ ਤੇ ਜਿਹੜਾ ਵਿਅਕਤੀ ਸੀ ਉਹ ਢੱਕ ਮਜਾਰੇ ਦਾ ਰਹਿਣ ਵਾਲਾ ਹੈ, ਸੀਤਾਰਾਮ ਪੁੱਤਰ ਸ਼ਿੰਗਾਰਾ ਰਾਮ। ਉਸ ਦੇ ਸੱਟਾਂ ਵੀ ਲੱਗੀਆਂ ਸਨ। ਉਹਦੀ ਫਾਈਨੈਂਸ਼ੀਅਲ ਤੌਰ ਦੇ ਉੱਤੇ ਜਿਹੜੀ ਆ ਉਹ ਮਦਦ ਕੀਤੀ ਗਈ ਹੈ। ਕਰੀਬ 45,000 ਰੁਪਇਆ ਜਿਹੜਾ ਵਾ ਇਹ ਕਲੱਬ ਵੱਲੋਂ, ਪ੍ਰੈਸ ਕਲੱਬ ਵੱਲੋਂ, ਸ਼੍ਰੀ ਅੰਬੇਦਕਰ ਜੀ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈਗਾ। ਤੇ ਮੈਂ ਦੱਸਣਾ ਚਾਹੁੰਦਾ ਵੀ ਇਦਾਂ ਦੇ ਉਪਰਾਲੇ ਜਿਹੜੇ ਆ ਉਹ ਸਾਨੂੰ ਜਿਹੜੇ ਕਰਦੇ ਆ, ਉਹਦੇ ਨਾਲ ਇੱਕ ਸਮਾਜ ਨੂੰ ਵੀ ਚੰਗੀ ਸੇਧ ਮਿਲਦੀ ਆ ਤੇ ਇੱਕ ਜਿਹੜੇ ਲੋੜਵੰਦ ਜਿੰਨੇ ਵੀ ਲੋਕ ਨੇ, ਜਿਨ੍ਹਾਂ ਨੂੰ ਕਿ ਵਾਕਿਆ ਹੀ ਇਸ ਚੀਜ਼ ਦੀ ਪੈਸੇ ਧੇਲੇ ਦੀ ਜਾਂ ਕੋਈ ਦਵਾਈਆਂ ਵਾਸਤੇ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਉਹਨਾਂ ਤੱਕ ਹੀ ਪਹੁੰਚਣੀਆਂ ਚਾਹੀਦੀਆਂ ਨੇ। ਇਹ ਵਾਕਿਆ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਗਰੀਬ ਪਰਿਵਾਰ ਸੀ ਤੇ ਸਾਰਿਆਂ ਨੇ ਮਿਲ ਜੁਲ ਕੇ ਜਿਹੜੀ ਮਦਦ ਕੀਤੀ ਹੈ ਪ੍ਰੈਸ ਕਲੱਬ ਨੇ ਅਤੇ NRI ਭਰਾਵਾਂ ਨੇ। ਮੈਂ ਸਾਰਿਆਂ ਦਾ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਧੰਨਵਾਦ ਕਰਦਾ।
ਹਾਂਜੀ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਜੋ ਵਿਦੇਸ਼ਾਂ ਵਿੱਚ ਸਾਡੇ NRI ਭਰਾ ਬੈਠੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਇੱਕ ਛੋਟੀ ਜਿਹੀ ਖਬਰ ਨੂੰ ਦੇਖਦੇ ਸਾਰ ਹੀ ਮੇਰੇ ਨਾਲ ਸੰਪਰਕ ਕੀਤਾ ਤੇ ਇਸ ਜ਼ਖਮੀ ਵਿਅਕਤੀ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਨੇ ਟਾਈਮ ਨਹੀਂ ਜ਼ਿਆਦਾ ਲਾਇਆ, ਸਾਨੂੰ ਪੈਸੇ ਭੇਜ ਦਿੱਤੇ ਆ ਤੇ ਅਸੀਂ ਉਹ ਜਿਹੜੇ ਪੈਸੇ ਸੀ DSP Phillaur Sarban Singh ਬਲ ਜੀ ਦੇ ਰਾਹੀਂ ਇਹਨਾਂ ਨੂੰ ਪਹੁੰਚਦੇ ਕਰ ਦਿੱਤੇ ਆ। ਤੇ ਉਮੀਦ ਕਰਦਾ ਹੋਰ ਵੀ ਜੋ ਸਾਡੀ ਇਹ ਨਿਊਜ਼ ਵੀ ਦੇਖਦੇ ਆ, ਦਾਨੀ ਸੱਜਣ ਜੋ ਹੈਗੇ ਆ, ਜੋ ਕੋਈ ਵੀ ਇਸ ਗਰੀਬ ਦੀ ਮਦਦ ਕਰਨੀ ਚਾਹੁੰਦਾ, ਉਹ ਅੱਗੇ ਆ ਸਕਦਾ, ਸਾਡੇ ਚੈਨਲ ਨਾਲ ਸੰਪਰਕ ਕਰ ਸਕਦਾ ਤੇ ਸਿੱਧਾ ਸਾਡੇ ਪਿੰਡ ਦੀ ਪੰਚਾਇਤ ਨਾਲ, ਸਰਪੰਚ ਨਾਲ, ਲੰਬੜਦਾਰ ਨਾਲ, ਕਿਸੇ ਨਾਲ ਵੀ ਢੱਕ ਮਜਾਰਾ ਸੰਪਰਕ ਕਰ ਸਕਦਾ। ਇਸ ਦੇ ਨਾਲ ਹੀ ਦੁਬਾਰਾ ਫੇਰ ਧੰਨਵਾਦ ਕਰਦਾ NRI ਸੱਜਣਾ ਦਾ, ਮਾਸਟਰ ਅਮਰੀਕ ਸਿੰਘ ਜੀ ਭਾਰਤ ਸਿੰਘਪੁਰ ਵਾਲੇ ਤੇ ਪਿਆਰਾ ਸਿੰਘ ਜੀ ਜੋ ਉਹਨਾਂ ਦੇ ਸਹਿਯੋਗੀ ਹਨ ਤੇ ਉਹਨਾਂ ਨੇ ਜੋ 44,096 ਰੁਪਏ ਭੇਜਿਆ, ਅਸੀਂ ਉਹ ਅੱਜ DSP Phillaur ਦੇ ਰਾਹੀਂ ਜੋ ਪੀੜਤ ਪਰਿਵਾਰ ਹੈ ਇਹਨਾਂ ਨੂੰ ਹੈਂਡਓਵਰ ਕਰਤਾ। ਤੇ ਧੰਨਵਾਦ ਜੀ, ਜੈ ਭੀਮ, ਜੈ ਭਾਰਤ।
ਨੂੰ ਜੈ ਭੀਮ, ਜੈ ਭਾਰਤ ਜੀ। ਫਿਲੌਰ ਦਾ ਜਿਹੜਾ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਆ, ਜਿਹਦਾ ਕਿ ਆਪਣੀ ਹੋਂਦ ਤੋਂ ਹੀ ਜਿਹੜਾ ਸਮਾਜ ਦੇ ਕੰਮਾਂ ਦੇ ਵਿੱਚ ਔਰ ਸਮਾਜ ਦੀਆਂ ਮੁਸ਼ਕਲ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਜਿਹੜਾ ਆਪਣੀ ਹੋਂਦ ਤੋਂ ਹੀ ਯਤਨ ਕਰ ਰਿਹਾ। ਔਰ ਪਿਛਲੇ ਮਹੀਨੇ ਤੋਂ ਜਿਹੜੀ ਲਗਾਤਾਰ ਬਾਰਿਸ਼ ਹੋਈ ਆ, ਹੜ੍ਹ ਆਏ ਆ, ਉਹਦੇ ਨਾਲ ਜਿਹੜਾ ਹੈਗਾ ਆਮ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਹੋਇਆ। ਔਰ ਸਾਡੇ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਦੇ ਜਿਹੜੇ ਸਾਡੇ ਚੇਅਰਮੈਨ ਆ ਡਾਕਟਰ ਆਰ ਰਾਣਾ ਜੀ, ਇਹਨਾਂ ਨੇ ਜਿਹੜੀ ਇੱਕ ਖਬਰ ਨਸ਼ਰ ਕੀਤੀ ਸੀਗੀ ਕਿ ਪਿੰਡ ਢੱਕ ਮਜਾਰਾ ਦੇ ਵਿੱਚ ਜਿਹੜਾ ਸੀਤਾ ਰਾਮ ਜੀ ਆ, ਉਹਨਾਂ ਦਾ ਜਿਹੜਾ ਮਕਾਨ ਡਿੱਗ ਗਿਆ ਔਰ ਇਹਨਾਂ ਦੇ ਪਰਿਵਾਰ ਦੇ ਔਰ ਇਹਨਾਂ ਦੇ ਕਾਫੀ ਜਿਹੜੀਆਂ ਸੱਟਾਂ ਵੀ ਲੱਗੀਆਂ ਸੀ। ਔਰ ਇਹਨਾਂ ਦੇ ਇਸ ਉਪਰਾਲੇ ਸਦਕਾ ਸਾਡੇ ਜਿਹੜੇ ਵਿਦੇਸ਼ 'ਚ ਬੈਠੇ ਸਾਡੇ NRI ਦਾਨੀ ਸੱਜਣ ਆ, ਮਾਸਟਰ ਅਮਰੀਕ ਸਿੰਘ ਜੀ ਤੇ ਪਿਆਰਾ ਸਿੰਘ ਜੀ USA, ਉਹਨਾਂ ਵੱਲੋਂ ਜਿਹੜਾ ਹੈਗਾ ਕਰੀਬ 44,000 ਤੇ 96 ਰੁਪਈਏ ਜਿਹੜੇ ਆ ਉਹ ਭੇਜੇ ਗਏ ਆ। ਔਰ ਇਹਦੇ ਵਿੱਚ ਕੁਛ ਮਾਇਆ ਜਿਹੜੀ ਆ ਉਹ DSP Phillaur ਸਰਦਾਰ ਸਰਵਣ ਸਿੰਘ ਬੱਲ ਜੀ ਨੇ ਵੀ ਵਿੱਚ ਪਾਈ ਆ ਔਰ ਪਰਿਵਾਰ ਨੂੰ ਆ ਜਿਹੜੀ ਉਹ ਦਿੱਤੀ ਆ। ਸੋ ਅਸੀਂ ਜਿਹੜੇ ਆਪਣੇ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਜਿਹੜੇ ਦਾਨੀ ਸੱਜਣ ਆ ਸਾਡੇ ਮਾਸਟਰ ਅਮਰੀਕ ਸਿੰਘ ਜੀ ਔਰ ਸਰਦਾਰ ਪਿਆਰਾ ਸਿੰਘ ਜੀ USA, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਜਿਹੜੇ ਸਾਡੇ DSP Phillaur ਆ ਸਰਦਾਰ ਸਰਵਣ ਸਿੰਘ ਬੱਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਵੀ ਇਸ ਨੇਕ ਕਾਰਜ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਇਆ ਔਰ ਉਹਨਾਂ ਦੇ ਹੱਥੀਂ ਜਿਹੜੀ ਅੱਜ ਇਹ ਰਕਮ ਆ, ਇਹ ਪੀੜਤ ਜਿਹੜੀ ਪਰਿਵਾਰ ਆ ਸੀਤਾ ਰਾਮ ਜੀ, ਉਹਨਾਂ ਨੂੰ ਜਿਹੜੀ ਦਿੱਤੀ ਗਈ ਆ DSP ਦਫ਼ਤਰ ਫਿਲੌਰ ਆ ਕੇ। ਔਰ ਸਾਡੇ ਨਾਲ ਪਿੰਡ ਢੱਕ ਮਜਾਰਾ ਦੇ ਲੰਬੜਦਾਰ ਸਾਹਿਬ, ਹੋਰ ਵੀ ਮੋਹਤਬਰ ਜਿੰਨੇ ਆ, ਉਹ ਵੀ ਨਾਲ ਸੱਜਣ ਸਾਡੇ ਖੜ੍ਹੇ ਆ ਔਰ ਪੂਰੀ ਅੰਬੇਡਕਰ ਪ੍ਰੈਸ ਕਲੱਬ ਦੀ ਜਿਹੜੀ ਟੀਮ ਆ ਉਹ ਵੀ ਨਾਲ ਮੌਜੂਦ ਆ। ਸੋ ਜਿਹੜੇ ਦਾਨੀ ਸੱਜਣ ਨੇ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਪੂਰੇ ਸਮਾਜ ਦੇ ਵਿੱਚ ਰਹਿੰਦੇ ਹੋਏ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਇੱਦਾਂ ਦੀ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਤੁਸੀਂ ਵੀ ਸਮਾਜ ਨੂੰ ਸੇਧ ਦੇਣ ਲਈ ਜਿਹੜਾ ਹੈਗਾ ਇਸ ਤਰ੍ਹਾਂ ਮੁਸ਼ਕਲ 'ਚ ਜਿਹੜੇ ਘਿਰੇ ਹੋਏ ਲੋਕ ਆ ਉਹਨਾਂ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਸਹਿਯੋਗ ਕਰੋ। ਔਰ ਅੰਬੇਡਕਰ ਪ੍ਰੈਸ ਕਲੱਬ ਆ ਜਿਹੜਾ ਹਮੇਸ਼ਾ ਦੀ ਤਰ੍ਹਾਂ ਜਿਹੜਾ ਸਮਾਜ ਸੇਵੀ ਕੰਮਾਂ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਇੱਦਾਂ ਹੀ ਜਿਹੜਾ ਯੋਗਦਾਨ ਹੈ ਉਹ ਪਾਉਂਦਾ ਰਹੂਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।